ਮੈਨੂੰ ਇਹ ਗੱਲ ਬਕਵਾਸ ਲੱਗਦੀ ਆ ਕਿ ਦੁਸ਼ਮਣ ਮਰੀ ਦੀ ਕਹਿੰਦੇ ਖੁਸ਼ੀ ਨਾ ਮਨਾਈਏ ਸੱਜਣਾ ਵੀ ਮਰ ਜਾਣਾ ਮੈਂ ਕਿਹਣਾ ਖੁਸ਼ੀ ਨਹੀਂ ਚਾ ਮਨਾਉਣਾ ਚਾਹਿੰਦਾ ਤੇ ਜੇ ਅਸੀਂ ਨਾ ਚਾ ਮਨਾਵਾਂਗੇ ਹੋਰ ਮਨਾਊਗਾ ਕੌਣ ਕਿਹਦਾ ਸੂਬੇ ਸਰਹੰਦ ਦੇ ਮਰੇ ਦਾ ਜੇ ਤੁਹਾਡੇ ਕਾਲਜੇ ਠੰਡ ਪਈ ਆ ਨਾ ਤਾਂ ਇਸ ਪੋਸਟ ਨੂੰ ਤਾਂ ਸ਼ੇਅਰ ਕਰਿਓ ਤੇ ਜੇ ਸੂਬੇ ਸਰਹੰਦ ਦੇ ਮਰੇ ਦਾ ਤੁਹਾਡੇ ਮਨ ਚ ਕੀ ਆ ਰੰਜ ਹੈਗਾ ਤੇ ਦੁੱਖ ਹੈਗਾ ਮੇਰੇ ਮਨ ਚ ਦੁੱਖ ਸਿਰਫ ਇੱਕ ਗੱਲ ਦਾ ਕਿ ਬੜੀ ਸੌਖੀ ਮੌਤ ਮਰਿਆ ਯਾਰ ਉਹ ਉਹ ਬਦਾ ਟੜਫਣਾ ਚਾਹਿੰਦਾ ਸੀ ਕਿਉਂਕਿ ਉਹਨੇ ਸੈਂਕੜੇ ਮਾਮਾ ਦੇ ਪੁੱਤ ਤੜਫਾਏ ਆ ਓਏ ਕੋਹ ਕੋਹ ਕੇ ਮਾਰ ਇੱਜ਼ਤਾ ਰੋਲੀਆਂ ਉਸ ਬੰਦੇ ਨੇ ਥਾਣਿਆਂ ਚ ਲਿਜਾ ਲਜਾ ਕੇ ਜਿਹੜੇ ਬੰਦੇ ਤੇ ਇੱਕ ਨਹੀਂ 100 ਤੋਂ ਵੱਧ ਐਫਆਈਆਰਾਂ ਦਰਜ ਨੇ ਜਿਹਦੇ ਵਿੱਚ ਕੀ ਆ ਸੈਂਕੜੇ ਮਾਮਾਂ ਦੇ ਪੁੱਤ ਚਾੱਕ ਕੇ ਗਾਇਬ ਕਰਦੇ ਉਹ ਇਹ ਬੰਦੇ ਨੇ ਜਿਨ੍ਹਾਂ ਦੀਆਂ ਲਾਸ਼ਾਂ ਨਹੀਂ ਨਸੀਬ ਹੋਣ ਦਿੱਤੀਆਂ ਅੱਜ ਉਹਦੀ ਲਾਸ਼ ਰੋਲ ਰਹੀ ਆ ਐਦੂ ਵੱਡਾ ਸਵਕ ਕੀ ਹੋਊਗਾ ਜਿਨੇ ਬਿਲਕ ਦੇ ਮਾਪਿਆਂ ਨੂੰ ਨਾ ਉਹਨਾਂ ਦੇ ਪੁੱਤਾਂ ਦੇ ਮਰਿਆਂ ਦੇ ਮੂੰਹ ਨਹੀਂ ਦੇਖਣ ਦਿੱਤੇ ਅੱਜ ਉਹਦਾ ਮਰੇ ਦਾ ਮੂੰਹ ਨਹੀਂ ਕੋਈ ਦੇਖਣ ਨੂੰ ਤਿਆਰ ਉਹਦੀ ਆਪਣੀਆਂ ਲਾਡ ਨੇ ਕੀ ਆ ਲਿਖ ਕੇ ਜਵਾਬ ਦਿੱਤਾ ਵੀ ਸਾਨੂੰ ਕੀ ਆ ਇਹੋ ਜਿਹੇ ਬੰਦੇ ਦੀ ਲੋੜ ਨਹੀਂ ਇਹੋ ਜਿਹੇ ਪਿਓ ਦੀ ਕਿਉਂ ਕਹਿੰਦਾ ਉਹ ਕੋਈ ਨਿਆ ਕਰਤੂਤਾ ਕੀਆ ਸਾਬਤ ਹੋ ਚੁੱਕਿਆ ਸੀ ਕਿਉਂਕਿ 6 ਦੇ ਕਰੀਬ ਕੇਸਾਂ ਦੇ ਵਿੱਚ ਤਾਂ ਉਹਨੂੰ ਸਜ਼ਾ ਹੋ ਚੁੱਕੀ ਸੀ ਪਿਛਲੀ 4 ਅਗਸਤ ਨੂੰ ਉਹਨੂੰ ਕਿਹਾ ਉਮਰ ਕੈਦੀ ਸਜ਼ਾ ਹੋ ਕੇ ਹਟਿਆ ਜਿਦੇ ਵਿੱਚ 7 ਬੰਦਿਆਂ ਨੂੰ ਉਸ ਬੰਦੇ ਨੇ ਕੀਆ ਆਪਦੀ ਕਸਟਡੀ ਚ ਕੀਆ ਮਾਰਿਆ ਸੀ ਕੋਹ ਕੋਹ ਕੇ ਮਾਰਿਆ ਸੀ ਜਿਦੇ ਵਿੱਚੋਂ 4 ਤੱਕ ਹੀ ਆ ਐਸ ਪੀਓ ਸੀਗੇ ਮੁਲਾਜ਼ਮ ਸੀਗੇ ਜਿਹੜਾ ਨੂੰ ਇੱਕ ਠੇਕੇਦਾਰ ਦੀ ਸੁਰੱਖਿਆ ਵਾਸਤੇ ਤਾਇਨਾਤ ਕੀਤਾ ਹੋਇਆ ਸੀ ਜਿਦੇ ਵਿੱਚ ਸ਼ਿੰਦਰ ਸਿੰਘ ਦੇਸ਼ਾ ਸਿੰਘ ਬਲਕਾਰ ਸਿੰਘ ਤੇ ਸੁਖਦੇਵ ਸਿੰਘ ਦਾ ਐਸ ਪੀਓ ਸੀਗੇ ਇਨਾਂ ਤੋਂ ਬਿਨਾ ਮੰਗਲ ਸਿੰਘ ਹਰਿੰਦਰ ਸਿੰਘ ਸਰਬਜੀਤ ਸਿੰਘ ਸਾਹਿਬ